ਆਪਣੇ ਵਿੱਚੋਂ ਬਹੁਤੇ ਮਨੁੱਖਾਂ ਨੂੰ ਆਪਣੀ ਜਲਦਬਾਜ਼ੀ ਹੀ ਲੈ ਬੈਠੀ ਹੈ। ਜਿਵੇਂ ਕਿ ਆਪਾਂ ਕਾਹਲੀ ਬਹੁਤ ਕਰਦੇ ਹਾਂ, ਤਾਂ ਆਪਾਂ ਇਸੇ ਜਲਦਬਾਜ਼ੀ ਦੇ ਕਾਰਨ, ਇਸੇ ਕਾਹਲੀ ਦੇ ਬਜਾਏ ਤਾਂ ਆਪਾਂ ਆਪਣੀ ਜ਼ਿੰਦਗੀ 'ਚ ਕਈ ਇਹੋ ਜਿਹੀਆਂ ਗਲਤੀਆਂ ਕਰਦੇ ਹਾਂ। ਇੱਕ ਗਲਤੀ ਜੋ ਕਿ ਲਗਭਗ ਆਪਣੇ ਵਿੱਚੋਂ ਸਾਰੇ ਲੋਕ ਕਰਦੇ ਹਨ, ਜਿੱਦਾਂ ਕਿ ਸਾਨੂੰ ਭੁੱਖ ਲੱਗਦੀ ਹੈ ਜਾਂ ਪਿਆਸ ਲੱਗਦੀ ਹੈ, ਆਪਾਂ ਜਲਦੀ ਜਲਦੀ ਆ ਕੇ ਆਪਾਂ ਫੁਲਕਾ ਛਕਣ ਬਹਿ ਜਾਂਦੇ ਹਾਂ, ਬਿਨਾਂ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਿਆਂ ਜਿਨ੍ਹਾਂ ਸਾਨੂੰ ਭੋਜਨ ਦੀ ਦਾਤ ਬਖਸ਼ੀ ਹੈ। ਇਸ ਤਰ੍ਹਾਂ ਆਪਾਂ ਪਤਾ ਕਿਉਂ ਕਰਦੇ ਹਾਂ? ਕਿਉਂਕਿ ਆਪਾਂ ਇਸ ਰੋਟੀ ਦੀ ਜਾਂ ਭੋਜਨ ਦੀ ਕੀਮਤ ਨੂੰ ਸਮਝਦੇ ਨਹੀਂ ਹਾਂ। ਭੋਜਨ ਦੀ ਕੀਮਤ ਤਾਂ ਉਸ ਭੁੱਖੇ ਮਨੁੱਖ ਨੂੰ ਪੁੱਛੋ ਤਾਂ ਜਿਸਨੇ ਪੈਸੇ ਦੀ ਕਮੀ ਦੇ ਕਾਰਨ ਇੱਕ ਟਾਈਮ ਖਾਣਾ ਖਾਧਾ ਹੋਵੇ, ਅਤੇ ਕਈਆਂ ਨੂੰ ਤੇ ਇੱਕ ਜਾਂ ਦੋ ਦਿਨ ਬਾਅਦ ਹੀ ਖਾਣਾ ਨਸੀਬ ਹੁੰਦਾ ਹੈ। ਜਾਂ ਉਸ ਲੱਖਪਤੀ ਜਾਂ ਕਰੋੜਪਤੀ ਤੋਂ ਪੁੱਛੋ ਤਾਂ ਜਿਸ ਕੋਲ ਲੱਖਾਂ ਕਰੋੜਾਂ ਪੈਸੇ ਹੁੰਦੇ ਹੋਏ ਵੀ ਉਸ ਦੇ ਸਾਹਮਣੇ ਛੱਤੀ ਸੌ ਚੀਜ਼ਾਂ ਵੀ ਹੋਣ ਤਾਂ ਤਾਂ ਉਸ ਮਨੁੱਖ ਨੂੰ ਭੋਜਨ ਛਕਣ ਦਾ ਹੁਕਮ ਵੀ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਬਿਮਾਰੀ ਦੇ ਕਾਰਨ ਡਾਕਟਰਾਂ ਨੇ ਮਨਾ ਕੀਤਾ ਹੁੰਦਾ ਹੈ। ਤਾਂ ਇਸ ਲਈ ਭੋਜਨ ਦੀ ਕੀਮਤ ਨੂੰ ਸਮਝੋ। ਤਾਂ ਇਸ ਕਰਕੇ ਭੋਜਨ ਛਕਦੇ ਹੋਏ ਉਸ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਕਦੇ ਨਾ ਭੁੱਲੋ। ਚਾਹੇ ਪੰਜ ਵਾਰ ਵਾਹਿਗੁਰੂ ਜੀ ਵਾਹਿਗੁਰੂ ਜੀ ਕਹਿ ਲਓ, ਚਾਹੇ ਮੂਲ ਮੰਤਰ ਸ਼ਬਦ ਦਾ ਜਾਪ ਕਰ ਲਓ, ਤਾਂ ਪੰਜ ਵਾਰ ਵਾਹਿਗੁਰੂ ਜੀ ਕਹਿਣਾ ਕੋਈ ਵੀ ਏਡੀ ਔਖੀ ਗੱਲ ਨਹੀਂ ਹੈ। ਤਾਂ ਵੱਧ ਤੋਂ ਵੱਧ ਇੱਕ ਮਿੰਟ ਹੀ ਲੱਗੇਗਾ, ਪਰ ਇਹ ਕੱਢਿਆ ਹੋਇਆ ਇੱਕ ਮਿੰਟ ਦਾ ਸਮਾਂ ਤਾਂ ਸਾਡੀ ਸਾਰੀ ਜ਼ਿੰਦਗੀ ਬਦਲ ਦੇਵੇਗਾ, ਤਾਂ ਤਨ ਮਨ ਦੀਆਂ ਸਾਰੀਆਂ ਕਮੀਆਂ ਨੂੰ ਦੂਰ ਕਰ ਦੇਵੇਗਾ। ਤਾਂ ਸਾਡਾ ਕੀਤਾ ਹੋਇਆ ਸ਼ੁਕਰਾਨਾ। ਤਾਂ ਗੁਰੂ ਜੀ ਕਹਿੰਦੇ ਹੁੰਦੇ ਸਨ ਕਿ ਜੂਠੀ ਥਾਲੀ ਨੂੰ ਆਪ ਸਾਫ਼ ਕਰਨਾ ਤਾਂ ਸਮਝ ਲਓ ਕਿ ਆਪਣੇ ਮਨ ਨੂੰ ਸਾਫ਼ ਕਰਨਾ। ਜੋ ਮਨੁੱਖ ਵੀ ਆਪਣੇ ਜੂਠੇ ਬਰਤਨ ਆਪ ਸਾਫ਼ ਕਰਦੇ ਹਨ, ਉਹਨਾਂ ਦੇ ਕਈ ਦੁੱਖ ਕੱਟੇ ਜਾਂਦੇ ਹਨ। ਜੇਕਰ ਕਿਤੇ ਹੋਰ ਜੂਠੇ ਬਰਤਨ ਸਾਫ਼ ਕਰਨ ਦਾ ਮੌਕਾ ਮਿਲੇ ਤੇ ਉਹ ਵੀ ਕਰ ਲਿਆ ਕਰੋ। ਤਾਂ ਧੰਨ ਭਾਗ ਕਹਿ ਕੇ, ਤਾਂ ਵਾਹਿਗੁਰੂ ਜੀ ਕਹਿ ਕੇ ਬਰਤਨਾਂ ਦੀ ਸੇਵਾ ਕਰਿਆ ਕਰੋ। ਤਾਂ ਗੁਰੂ ਜੀ ਕਹਿੰਦੇ ਕਿ ਬਰਤਨਾਂ ਦੀ ਸੇਵਾ ਭਾਵੇਂ ਘਰ ਵਿੱਚ ਹੋਵੇ, ਭਾਵੇਂ ਗੁਰਦੁਆਰਾ ਸਾਹਿਬ ਵਿੱਚ ਹੋਵੇ, ਤਾਂ ਮਨ ਵਿੱਚ ਹਉਮੈ ਅਹੰਕਾਰ ਤਿਆਗ ਕੇ, ਈਰਖਾ ਤਿਆਗ ਕੇ ਜੋ ਵੀ ਇਹ ਕੋਈ ਸੇਵਾ ਕਰਦੇ ਨੇ, ਉਹ ਮਨੁੱਖ ਅਕਾਲ ਪੁਰਖ ਪਰਮਾਤਮਾ ਤੋਂ ਖੁਸ਼ੀਆਂ ਅਤੇ ਬਰਕਤਾਂ ਦੀਆਂ ਝੋਲੀਆਂ ਭਰਾ ਲੈਂਦੇ ਹਨ। ਇਸ ਲਈ ਮਨੋਂ ਖੁਸ਼ ਹੋ ਕੇ ਵਾਹਿਗੁਰੂ ਜੀ ਦਾ ਨਾਂ ਲੈ ਕੇ ਉਹ ਭਾਵੇਂ ਘਰ ਹੋਵੇ ਜਾਂ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਨੀ ਚਾਹੀਦੀ ਹੈ। ਤਾਂ ਫੇਰ ਦੇਖਿਓ ਤੁਹਾਡੀ ਜ਼ਿੰਦਗੀ ਬਦਲਦਿਆਂ ਜਾਂ ਤੁਹਾਡੇ ਦਿਨ ਬਦਲਦਿਆਂ ਟਾਈਮ ਨਹੀਂ ਲੱਗਣਾ, ਤਾਂ ਤੁਹਾਨੂੰ ਕੁਝ ਦਿਨਾਂ ਵਿੱਚ ਹੀ ਪਤਾ ਲੱਗ ਜਾਵੇਗਾ। ਇਹ ਗੁਰਾਂ ਦੀਆਂ ਦੱਸੀਆਂ ਹੋਈਆਂ ਜੁਗਤੀਆਂ ਹਨ, ਤਾਂ ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਿਆ ਕਰੋ, ਇਹ ਨਹੀਂ ਕਿ ਇਹਨਾਂ ਨੂੰ ਸੁਣ ਕੇ ਉੱਥੇ ਹੀ ਛੱਡ ਦਿੱਤਾ। ਤਾਂ ਆਓ ਭੋਜਨ ਕਰਦੇ ਸਮੇਂ ਉਸ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਕਦੇ ਨਹੀਂ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।